ਸਰ, ਜਿਵੇਂ ਤੁਸੀਂ ਸਿੰਘ ਤੇ ਕੌਰ ਦੀ ਗੱਲ ਕੀਤੀ ਹੈ, ਕਹਿੰਦੇ ਪਵਾੜੇ ਤਾਂ ਇਹ ਪਾਉਂਦੇ ਨੇ, ਸਾਫ਼ ਸ਼ਬਦਾਂ ਵਿੱਚ ਕਹੀਏ ਅੱਗ ਲਾਊ ਡੱਬੂ ਕੁੱਤਾ ਕੰਧ ਤੇ। ਮਤਲਬ ਸਿੱਖਾਂ ਦੇ ਵਿੱਚ ਕਹਿ ਲਓ ਚਾਹੇ ਹੋਰ ਭਾਈਚਾਰੇ ਵਿੱਚ ਜਿਹੜੀ ਸਾਂਝ ਇਹ ਬਣਨ ਨਹੀਂ ਦੇ ਰਹੇ ਹੈ। ਅ, ਕਹਿੰਦੇ ਨਹੀਂ ਹੁੰਦੇ ਅੱਗ ਦੇ ਉੱਤਰ ਹੋਰ ਹੌਲੀ ਹੌਲੀ ਆਪਾਂ ਭਖਾਈ ਜਾਣਾ ਭਖਾਈ ਜਾਣਾ, ਇਹ ਲੋਕ ਉਹਦਾ ਕੰਮ ਕਰ ਰਹੇ ਨੇ, ਕਿਉਂਕਿ ਸਿੱਧੇ ਤੌਰ ਤੇ ਜਿੱਥੇ ਇਹ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ, ਉੱਥੇ ਹੀ ਇਹ ਮੁਸਲਮਾਨਾਂ ਨੂੰ ਵੀ ਟਾਰਗੇਟ ਕਰ ਰਹੇ ਨੇ।
ਦੇਖੋ, ਇਹ ਤਾਂ ਹਮੇਸ਼ਾ ਦੁਨੀਆ ਦਾ ਦਸਤੂਰ ਰਿਹਾ ਕਿ ਜਿੱਥੇ ਇੱਕ ਧਿਰ ਹੈ ਜਿਹੜੀ ਉਹ ਦਬਦਬਾ ਬਣਾ ਕੇ ਰੱਖਦੀ ਹੈ ਤੇ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦਾ ਸ਼ੋਸ਼ਣ ਹੁੰਦਾ ਰਿਹਾ, ਪਰ ਜੋ ਇੰਡੀਆ ਦਾ ਸੰਵਿਧਾਨ ਹੈ ਉਹਦੇ ਅਕੋਰਡਿੰਗ ਸਾਰਿਆਂ ਨੂੰ ਆਜ਼ਾਦੀ ਹੈ ਬੋਲਣ ਦੀ, ਲਿਖਣ ਦੀ, ਪੜ੍ਹਨ ਦੀ, ਇਸ ਤਰੀਕੇ ਦੀ ਆਜ਼ਾਦੀ ਸੰਵਿਧਾਨ ਦਿੰਦਾ। ਪਰ ਸੰਵਿਧਾਨ ਦੀ ਦੁਰਵਰਤੋਂ ਅਸੀਂ ਦੇਖੀ ਹੈ ਹਮੇਸ਼ਾ। ਜੇਕਰ ਸੰਵਿਧਾਨ ਇੱਕ ਹੈ ਤਾਂ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੁੰਦੀ? ਜਾਂ ਫਿਰ ਘੱਟ ਗਿਣਤੀਆਂ ਦੇ ਲਈ ਜਿਵੇਂ ਕਹਿ ਦਿੱਤਾ ਜਾਂਦਾ ਕਿ ਪੰਜਾਬ ਦੇ ਵਿੱਚ ਕੁਝ ਲੋਕ ਅੰਮ੍ਰਿਤਪਾਲ ਅੰਮ੍ਰਿਤਪਾਲ ਬਾਰੇ ਕਹਿੰਦੇ ਨੇ ਕਿ ਸਿੱਧੇ ਰੂਪ ਦੇ ਵਿੱਚ ਕਿ ਕੁਝ ਲੋਕ ਭਿੰਡਰਾਂ ਵਾਲੇ ਬਣਨ ਨੂੰ ਫਿਰਦੇ ਸੀ ਤੇ ਅੱਜ ਕੱਲ੍ਹ ਉਹ ਜੇਲ੍ਹ ਦੇ ਵਿੱਚ ਪਾਠ ਕਰਦੇ ਨੇ। ਤੇ ਇਹ ਇਹ ਜਿਹੜੀਆਂ ਵਿਧੀ ਵਿਧਾਨ ਨੇ ਜਾਂ ਕਾਨੂੰਨ ਨੇ, ਇਹ ਸਿਰਫ ਸਿੱਖਾਂ ਜਾਂ ਮੁਸਲਿਮ ਦੇ ਲਈ ਨੇ ਜਾਂ ਫਿਰ ਹੋਰਾਂ ਦੇ ਲਈ ਵੀ ਨੇ? ਜਿਹੜੇ ਜਿਨ੍ਹਾਂ ਨੇ ਕਸੂਰ ਕੀਤੇ ਨੇ ਉਹਨਾਂ ਨੂੰ ਵੀ ਸਜ਼ਾਵਾਂ ਉਸੇ ਤਰੀਕੇ ਮਿਲਣੀਆਂ ਚਾਹੀਦੀਆਂ ਨੇ, ਦੋਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ। ਬੰਦੀ ਸਿੰਘਾਂ ਨੇ ਜਿਨ੍ਹਾਂ ਜਿਹੜਾ ਉਹਨਾਂ ਨੇ ਕਾਨੂੰਨੀ ਤੌਰ ਤੇ ਗੁਨਾਹ ਕੀਤਾ ਸੀ, ਉਸ ਗੁਨਾਹ ਦੀ ਸਜ਼ਾ ਉਹਨਾਂ ਨੇ ਭੁਗਤ ਚੁੱਕੀ ਹੈ ਤੇ ਜਿਹੜੇ ਬੰਦੇ ਭੁਗਤ ਚੁੱਕੇ ਨੇ, ਜਿਹੜੇ ਸਾਡੇ ਸਿੰਘ ਨੇ, ਉਹਨਾਂ ਨੇ ਸਜ਼ਾਵਾਂ ਭੁਗਤੀਆਂ ਨੇ, ਤਾਂ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਤੇ ਉਹਨਾਂ ਦੀ ਰਿਹਾਈ ਦੇ ਨਾਲ ਕੀ ਖਤਰਾ ਹੈ ਸਮਾਜ ਨੂੰ ਹੋਣ ਵਾਲਾ? ਤੇ ਦੂਜੇ ਪਾਸੇ ਪਹਿਲਾਂ ਕਹਿੰਦੇ ਸੀ ਕਿ ਭਾਈਚਾਰਕ ਸਾਂਝ ਦੇ ਲਈ ਅੰਮ੍ਰਿਤਪਾਲ ਬਹੁਤ ਉਹ ਹੈ, ਭਿਆਨਕ ਹੈ, ਤੇ ਉਸੇ ਤਰੀਕੇ ਬਾਅਦ ਦੇ ਵਿੱਚ ਉਸੇ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਲੱਖਾਂ ਵੋਟਾਂ ਪਾ ਕੇ ਜਿਤਾਤਾ। ਜੇਕਰ ਉਹ ਭਾਈਚਾਰਕ ਸਾਂਝ ਲਈ ਖਤਰਾ ਹੁੰਦਾ, ਪੰਜਾਬ ਦੇ ਲਈ ਖਤਰਾ ਹੁੰਦਾ, ਤਾਂ ਲੋਕ ਵੋਟ ਕਿਉਂ ਨਹੀਂ ਪਾਉਂਦੇ? ਉਸ ਦੇ ਉਹਨਾਂ ਦੇ ਵਿਚਾਰਧਾਰਾ ਦੇ ਨਾਲ ਕਿਸੇ ਦੀ ਸਹਿਮਤੀ ਅਸਹਿਮਤੀ ਹੋ ਸਕਦੀ ਹੈ, ਪਰ ਜਿਸ ਤਰੀਕੇ ਦੇ ਨਾਲ ਦੇਖਣ ਨੂੰ ਮਿਲਿਆ ਕਿ ਜੋ ਉਹਨਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਉਹ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਜਿਹੜਾ ਵੀ ਕੋਈ ਵੀ ਵਿਅਕਤੀ ਵਿਸ਼ੇਸ਼ ਹੈ, ਅੰਮ੍ਰਿਤਪਾਲ ਹੈ ਜਾਂ ਸੰਤ ਸੀਗੇ ਜਾਂ ਫਿਰ ਸਾਡੇ ਬੰਦੀ ਸਿੰਘ ਨੇ, ਕਾਨੂੰਨ ਤੌਰ ਤੇ ਤੁਸੀਂ ਸਜ਼ਾਵਾਂ ਦੇਵੋ ਜਿਹਨੇ ਵੀ ਜਿਹੜੇ ਵਿਅਕਤੀ ਨੇ ਵੀ ਜੋ ਵੀ ਗਲਤੀ ਕੀਤੀ ਹੈ। ਪਰ ਇਹ ਕਾਨੂੰਨ ਦੋਹਰੇ ਮਾਪਦੰਡ ਨਾਲ ਚੱਲਦਾ ਤੇ ਜਦ ਐਸਜੀਪੀਸੀ ਮੰਗ ਕਰਦੀ ਹੈ ਕਿ ਸਾਨੂੰ ਕੁਝ ਸਮਾਂ ਦੇ ਦਿਓ, ਸਾਨੂੰ ਮਿਲਣ ਦਾ ਸਮਾਂ ਦੇ ਦਿਓ, ਤੇ ਮਿਲਣ ਦਾ ਤਾਂ ਐਸਜੀਪੀਸੀ ਨੂੰ ਤਾਂ ਸਮਾਂ ਨਹੀਂ ਦਿੱਤਾ ਜਾਂਦਾ। ਦੂਜੇ ਪਾਸੇ ਅਮਿਤ ਸ਼ਾਹ ਆਉਂਦੇ ਆ ਦਿੱਲੀ ਕਮੇਟੀ ਦੇ ਕੋਲ, ਉਹਨਾਂ ਦਾ ਹਾਰ ਪਾ ਕੇ ਸਨਮਾਨ ਕੀਤਾ ਜਾਂਦਾ। ਤੇ ਕਸੂਰ ਤਾਂ ਕਿਤੇ ਨਾ ਕਿਤੇ ਉਹ ਸਿੱਖਾਂ ਦਾ ਜਿਹੜੇ ਕਿ ਸਿਰਾਂ ਦੇ ਵਿੱਚ ਪੱਗਾਂ ਫਸਾਈ ਫਿਰਦੇ ਨੇ ਤੇ ਧੱਕੇ ਦੇ ਨਾਲ ਸਰਦਾਰ ਬਣੇ ਹੋਏ ਨੇ, ਧੱਕੇ ਦੇ ਨਾਲ ਸਿੱਖ ਬਣੇ ਹੋਏ ਨੇ। ਤੇ ਜੇ ਸਾਡਾ ਕੋਈ ਗੁਨਾਹਗਾਰ ਹੈ ਜਿਹੜਾ ਜਿਹਦਾ ਕਾਰਨ ਸਿੱਖੀ ਦਾ ਨੁਕਸਾਨ ਹੁੰਦਾ, ਸਾਡੀਆਂ ਸੰਸਥਾਵਾਂ ਦਾ ਨੁਕਸਾਨ ਹੁੰਦਾ, ਅਸੀਂ ਉਸ ਵਿਅਕਤੀ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਪਰ ਸਾਡੇ ਲੋਕ ਨੇ ਜਿਹੜੇ ਆਪਣੇ ਆਪਣੇ ਛੋਟੇ-ਛੋਟੇ ਮਫਾਦਾਂ ਲਈ, ਛੋਟੇ-ਛੋਟੇ ਫਾਇਦਿਆਂ ਦੇ ਲਈ ਇਸੇ ਢੰਗ ਤਰੀਕੇ ਸਰਕਾਰਾਂ ਦੀਆਂ ਮਿੰਨਤਾਂ ਕਰਦੇ ਰਹੇ ਨੇ ਪਹਿਲਾਂ ਵੀ ਤੇ ਹੁਣ ਵੀ ਮਿੰਨਤਾਂ ਹੀ ਕਰ ਰਹੇ ਨੇ, ਤੇ ਇਸੇ ਤਰੀਕੇ ਨਾਲ ਇਹ ਚੱਲਦਾ ਰਹਿਣਾ ਜੀ।